Punjab ਸਰਕਾਰ ਦੇ ਕੈਬਨਿਟ ਮੰਤਰੀ Anmol Gagan Maan ਦੀ ਜ਼ਿੰਦਗੀ ਦਾ ਨਵਾਂ ਚੈਪਟਰ, ਜੋ ਸੰਗੀਤ ਦੇ ਸੁਰਾਂ ਤੋਂ ਰਾਜਨੀਤੀ ਤੇ ਹੁਣ ਵਿਆਹ ਦੇ ਸਫ਼ਰ ਤੱਕ ਪਹੁੰਚ ਰਿਹਾ ਹੈ, 16 ਜੂਨ ਨੂੰ ਇੱਕ ਸੋਹਣੇ ਮੋੜ ਤੇ ਆ ਰਿਹਾ ਹੈ। ਉਹਨਾਂ ਦਾ ਵਿਆਹ zirakjpur ਦੇ baltana ਦੇ ਇੱਕ ਨਾਮੀ ਸੋਹੀ ਪਰਿਵਾਰ ਦੇ ਕਾਬਲ ਐਡਵੋਕੇਟ ਸ਼ਾਹਬਾਜ਼ ਸੋਹੀ ਨਾਲ ਤੈਅ ਹੋਇਆ ਹੈ। ਸ਼ਾਹਬਾਜ਼ ਸੋਹੀ, ਜੋ ਅੱਜਕੱਲ੍ਹ ਆਪਣੀ ਮਾਤਾ ਨੀਲਮ ਸੋਹੀ ਨਾਲ ਚੰਡੀਗੜ੍ਹ ਦੇ ਸੈਕਟਰ 3 ਵਿੱਚ ਰਹਿ ਰਹੇ ਹਨ, ਮਲੋਟ ਨਾਲ ਉਹ ਸੰਬੰਧ ਰੱਖਦੇ ਹਨ, ਪਰ ਅੱਜ ਦਾ ਦਿਨ ਵੀ ਅਨਮੋਲ ਲਈ ਕੋਈ ਖਾਸ ਘੱਟ ਨਹੀਂ ਹੈਗਾ। ਉਹਨਾਂ ਦੇ ਘਰ ਮਹਿੰਦੀ ਦੀ ਰਸਮ ਅਦਾ ਕੀਤੀ ਗਈ ਹੈ ਤੇ ਅੱਜ ਸ਼ਾਮ ਨੂੰ ਮਹਿੰਦੀ ਦੀ ਰਸਮ ਤੋਂ ਬਾਅਦ ਜਾਗੋ ਪ੍ਰੋਗਰਾਮ ਹੋਵੇਗਾ। ਮਹਿੰਦੀ ਦੀ ਰਸਮ ਦੌਰਾਨ ਹੱਥਾਂ ਤੇ ਲੱਗੇ ਚਮਕੀਲੇ ਰੰਗਾਂ ਤੇ ਖੁਸ਼ੀਆਂ ਦੀ ਮਹਿਕ ਨੇ ਮਾਹੌਲ ਨੂੰ ਹੋਰ ਵੀ ਰੰਗੀਨ ਬਣਾ ਦਿੱਤਾ ਹੈ। ਸੰਗੀਤ ਅਤੇ ਸਿਆਸਤ ਦੇ ਇਸ ਸੁਮੇਲ ਦੇ ਵਿੱਚ Anmol Gagan Maan ਹੁਣ ਵਿਆਹ ਦੇ ਬੰਧਨ ਵਿੱਚ ਬੱਝਣ ਜਾ ਰਹੀ ਹੈ। ਮਾਨਸਾ ਜ਼ਿਲ੍ਹੇ ਨਾਲ ਸੰਬੰਧ ਰੱਖਣ ਵਾਲੇ Anmol Gagan Maan ਨੇ ਨਾ ਸਿਰਫ ਸੰਗੀਤ ਦੇ ਮੈਦਾਨ ਵਿੱਚ ਬਲਕਿ ਸਿਆਸਤ ਵਿੱਚ ਵੀ ਆਪਣਾ ਮਾਣ ਬਣਾਇਆ ਹੈ। ਇਹ ਵਿਆਹ ਸਿਰਫ ਇੱਕ ਨਿੱਜੀ ਸਮਾਰੋਹ ਨਹੀਂ, ਬਲਕਿ ਇੱਕ ਨਵੇਂ ਸਫ਼ਰ ਦੀ ਸ਼ੁਰੂਆਤ ਹੈ, ਜਿਸ ਵਿੱਚ ਪਿਆਰ, ਸਫਲਤਾ ਤੇ ਖੁਸ਼ੀਆਂ ਦੇ ਸੁਰ ਮਿਲਾ ਕੇ ਇੱਕ ਨਵੀਂ ਜ਼ਿੰਦਗੀ ਦੀ ਉਹ ਸ਼ੁਰੂਆਤ ਕਰਨ ਜਾ ਰਹੇ ਨੇ। ਦੋਵਾਂ ਪਰਿਵਾਰਾਂ ਦੇ ਵਿੱਚ ਵਿਆਹ ਦੀਆਂ ਤਿਆਰੀਆਂ ਦੇ ਜੋਸ਼ ਅਤੇ ਖੁਸ਼ੀਆਂ ਦੀ ਲਹਿਰ ਦੌੜ ਰਹੀ ਹੈ। ਦੱਸ ਦਈਏ ਕਿ ਸ਼ਾਹਬਾਜ਼ ਸੋਹੀ ਦਾ ਸਿਆਸੀ ਪਿਛੋਕੜ ਵੀ ਬਹੁਤ ਪ੍ਰਭਾਵਸ਼ਾਲੀ ਹੈ। ਉਹਨਾਂ ਦੇ ਪਿਤਾ ਰਵਿੰਦਰ ਸਿੰਘ ਕੂਕੂ ਸੋਹੀ dera bassi ਹਲਕੇ ਤੋਂ ਕਾਂਗਰਸੀ ਆਗੂ ਸਨ। 2002 ਵਿੱਚ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਹੀ ਅਚਾਨਕ ਉਹਨਾਂ ਦੀ ਮੌਤ ਹੋ ਗਈ ਸੀ। ਇਸ ਦੁਖਦਾਈ ਘਟਨਾ ਤੋਂ ਬਾਅਦ ਸ਼ਾਹਬਾਜ਼ ਸੋਹੀ ਦੀ ਮਾਤਾ ਸ਼ੀਲਮ ਸੋਹੀ ਨੇ banur ਵਿਧਾਨ ਸਭਾ ਹਲਕੇ ਤੋਂ congress ਦੀ ਟਿਕਟ ਤੇ ਚੋਣ ਲੜਨ ਦਾ ਦਲੇਰਾਨਾ ਫੈਸਲਾ ਕੀਤਾ ਸੀ। ਉਹਨਾਂ ਨੇ ਅਕਾਲੀ ਦਲ ਦੇ ਤਤਕਾਲੀਨ ਸੀਨੀਅਰ ਆਗੂ ਅਤੇ ਸਾਬਕਾ ਵਿੱਤ ਮੰਤਰੀ ਮਰਹੂਮ captain kawaljit singh ਨੂੰ ਸਖਤ ਟੱਕਰ ਦਿੱਤੀ ਸੀ, ਪਰ ਉਹ ਸਿਰਫ 714 ਵੋਟਾਂ ਦੇ ਥੋੜ੍ਹੇ ਫਰਕ ਨਾਲ ਹਾਰ ਗਈ ਸੀ। Punjab ਸਰਕਾਰ ਦੇ ਕੈਬਨਿਟ ਮੰਤਰੀ Anmol Gagan Maan ਦੀ ਜ਼ਿੰਦਗੀ ਦਾ ਨਵਾਂ ਚੈਪਟਰ, ਜੋ ਸੰਗੀਤ ਦੇ ਸੁਰਾਂ ਤੋਂ ਰਾਜਨੀਤੀ ਤੇ ਹੁਣ ਵਿਆਹ ਦੇ ਸਫ਼ਰ ਤੱਕ ਪਹੁੰਚ ਰਿਹਾ ਹੈ, 16 ਜੂਨ ਨੂੰ ਇੱਕ ਸੋਹਣੇ ਮੋੜ ਤੇ ਆ ਰਿਹਾ ਹੈ। ਉਹਨਾਂ ਦਾ ਵਿਆਹ zirakjpur ਦੇ baltana ਦੇ ਇੱਕ ਨਾਮੀ ਸੋਹੀ ਪਰਿਵਾਰ ਦੇ ਕਾਬਲ ਐਡਵੋਕੇਟ ਸ਼ਾਹਬਾਜ਼ ਸੋਹੀ ਨਾਲ ਤੈਅ ਹੋਇਆ ਹੈ। ਸ਼ਾਹਬਾਜ਼ ਸੋਹੀ, ਜੋ ਅੱਜਕੱਲ੍ਹ ਆਪਣੀ ਮਾਤਾ ਨੀਲਮ ਸੋਹੀ ਨਾਲ ਚੰਡੀਗੜ੍ਹ ਦੇ ਸੈਕਟਰ 3 ਵਿੱਚ ਰਹਿ ਰਹੇ ਹਨ, ਮਲੋਟ ਨਾਲ ਉਹ ਸੰਬੰਧ ਰੱਖਦੇ ਹਨ, ਪਰ ਅੱਜ ਦਾ ਦਿਨ ਵੀ ਅਨਮੋਲ ਲਈ ਕੋਈ ਖਾਸ ਘੱਟ ਨਹੀਂ ਹੈਗਾ। ਉਹਨਾਂ ਦੇ ਘਰ ਮਹਿੰਦੀ ਦੀ ਰਸਮ ਅਦਾ ਕੀਤੀ ਗਈ ਹੈ ਤੇ ਅੱਜ ਸ਼ਾਮ ਨੂੰ ਮਹਿੰਦੀ ਦੀ ਰਸਮ ਤੋਂ ਬਾਅਦ ਜਾਗੋ ਪ੍ਰੋਗਰਾਮ ਹੋਵੇਗਾ। ਮਹਿੰਦੀ ਦੀ ਰਸਮ ਦੌਰਾਨ ਹੱਥਾਂ ਤੇ ਲੱਗੇ ਚਮਕੀਲੇ ਰੰਗਾਂ ਤੇ ਖੁਸ਼ੀਆਂ ਦੀ ਮਹਿਕ ਨੇ ਮਾਹੌਲ ਨੂੰ ਹੋਰ ਵੀ ਰੰਗੀਨ ਬਣਾ ਦਿੱਤਾ ਹੈ। ਸੰਗੀਤ ਅਤੇ ਸਿਆਸਤ ਦੇ ਇਸ ਸੁਮੇਲ ਦੇ ਵਿੱਚ Anmol Gagan Maan ਹੁਣ ਵਿਆਹ ਦੇ ਬੰਧਨ ਵਿੱਚ ਬੱਝਣ ਜਾ ਰਹੀ ਹੈ। ਮਾਨਸਾ ਜ਼ਿਲ੍ਹੇ ਨਾਲ ਸੰਬੰਧ ਰੱਖਣ ਵਾਲੇ Anmol Gagan Maan ਨੇ ਨਾ ਸਿਰਫ ਸੰਗੀਤ ਦੇ ਮੈਦਾਨ ਵਿੱਚ ਬਲਕਿ ਸਿਆਸਤ ਵਿੱਚ ਵੀ ਆਪਣਾ ਮਾਣ ਬਣਾਇਆ ਹੈ। ਇਹ ਵਿਆਹ ਸਿਰਫ ਇੱਕ ਨਿੱਜੀ ਸਮਾਰੋਹ ਨਹੀਂ, ਬਲਕਿ ਇੱਕ ਨਵੇਂ ਸਫ਼ਰ ਦੀ ਸ਼ੁਰੂਆਤ ਹੈ, ਜਿਸ ਵਿੱਚ ਪਿਆਰ, ਸਫਲਤਾ ਤੇ ਖੁਸ਼ੀਆਂ ਦੇ ਸੁਰ ਮਿਲਾ ਕੇ ਇੱਕ ਨਵੀਂ ਜ਼ਿੰਦਗੀ ਦੀ ਉਹ ਸ਼ੁਰੂਆਤ ਕਰਨ ਜਾ ਰਹੇ ਨੇ। ਦੋਵਾਂ ਪਰਿਵਾਰਾਂ ਦੇ ਵਿੱਚ ਵਿਆਹ ਦੀਆਂ ਤਿਆਰੀਆਂ ਦੇ ਜੋਸ਼ ਅਤੇ ਖੁਸ਼ੀਆਂ ਦੀ ਲਹਿਰ ਦੌੜ ਰਹੀ ਹੈ। ਦੱਸ ਦਈਏ ਕਿ ਸ਼ਾਹਬਾਜ਼ ਸੋਹੀ ਦਾ ਸਿਆਸੀ ਪਿਛੋਕੜ ਵੀ ਬਹੁਤ ਪ੍ਰਭਾਵਸ਼ਾਲੀ ਹੈ। ਉਹਨਾਂ ਦੇ ਪਿਤਾ ਰਵਿੰਦਰ ਸਿੰਘ ਕੂਕੂ ਸੋਹੀ dera bassi ਹਲਕੇ ਤੋਂ ਕਾਂਗਰਸੀ ਆਗੂ ਸਨ। 2002 ਵਿੱਚ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਹੀ ਅਚਾਨਕ ਉਹਨਾਂ ਦੀ ਮੌਤ ਹੋ ਗਈ ਸੀ। ਇਸ ਦੁਖਦਾਈ ਘਟਨਾ ਤੋਂ ਬਾਅਦ ਸ਼ਾਹਬਾਜ਼ ਸੋਹੀ ਦੀ ਮਾਤਾ ਸ਼ੀਲਮ ਸੋਹੀ ਨੇ banur ਵਿਧਾਨ ਸਭਾ ਹਲਕੇ ਤੋਂ congress ਦੀ ਟਿਕਟ ਤੇ ਚੋਣ ਲੜਨ ਦਾ ਦਲੇਰਾਨਾ ਫੈਸਲਾ ਕੀਤਾ ਸੀ। ਉਹਨਾਂ ਨੇ ਅਕਾਲੀ ਦਲ ਦੇ ਤਤਕਾਲੀਨ ਸੀਨੀਅਰ ਆਗੂ ਅਤੇ ਸਾਬਕਾ ਵਿੱਤ ਮੰਤਰੀ ਮਰਹੂਮ captain kawaljit singh ਨੂੰ ਸਖਤ ਟੱਕਰ ਦਿੱਤੀ ਸੀ, ਪਰ ਉਹ ਸਿਰਫ 714 ਵੋਟਾਂ ਦੇ ਥੋੜ੍ਹੇ ਫਰਕ ਨਾਲ ਹਾਰ ਗਈ ਸੀ।